ਪੁਰੀ ਦੇ ਕੋਲ ਪਿੰਡ ਹੈ ਜੀ ਸਾਡਾ, ਗਲੋਲੀ ਪਿੰਡ ਆ ਜੀ। ਅਸੀਂ ਅਸੀਂ ਡੀਸੀ ਦਫ਼ਤਰ ਪਠਾਨ ਮਾਜਰਾ ਸਾਹਿਬ ਦੇ ਜਿਹੜਾ ਅਰੈਸਟ ਕੀਤਾ ਜੀ, ਅਨਲੀਗਲ, ਮਤਲਬ ਬੇਬੁਨਿਆਦ ਕੇਸ ਪਾ ਕੇ ਉਹਨਾਂ ਨੂੰ ਅਰੈਸਟ ਕੀਤਾ ਗਿਆ।
ਕਿੱਥੇ ਆਏ ਹੋ?
ਉਹਦੇ ਸੰਬੰਧ 'ਚ ਅਸੀਂ ਆਏ ਸੀਗੇ, ਪਰ ਇਹ ਪ੍ਰਸ਼ਾਸਨ ਨੇ ਸਾਰੇ ਬੰਨੇ ਜਿਹੜਾ ਇਹ ਬੰਦ ਕਰਤੀਆਂ ਨੇ, ਸੜਕਾਂ ਬੰਦ ਕਰਤੀਆਂ ਨੇ ਜੀ ਇਹਨਾਂ।
ਕਿਉਂ ਹੈ? ਕੀ ਮੰਗ ਕੀ ਹੈ ਤੁਹਾਡੀ?
ਮੰਗ ਕੀ ਹੈ ਜੀ, ਉਹਨਾਂ ਨੇ ਸਹੀ ਆਵਾਜ਼ ਉਠਾਈ ਹੈ ਜੀ, ਸੱਚ ਦੀ ਆਵਾਜ਼ ਉਠਾਈ ਹੈ ਜੀ, ਸਹੀ ਘੱਗਰਾਂ ਦੀ ਪਹਿਲਾਂ ਸਫਾਈ ਨਹੀਂ ਕੀਤੀ ਗਈ ਬਿਲਕੁਲ। ਉਹਦੇ ਸੰਬੰਧ ਦੇ ਵਿੱਚ ਉਹਨਾਂ ਨੇ ਸੱਚ ਬੋਲਿਆ, ਉਹਨਾਂ ਨੂੰ ਬੇਬੁਨਿਆਦ ਉਹਨਾਂ ਨੂੰ ਅਰੈਸਟ ਕਰ ਲਿਆ ਜੀ।
ਕਿੰਨੇ ਕੁ ਬੰਦੇ ਆਏ ਨੇ, ਕਿੰਨੇ ਕੁ ਸਮਰਥਕ?
ਸੰਗਤ ਬਹੁਤ ਹੈ ਪਿੱਛੇ, ਗੱਡੀਆਂ ਪੁਲਿਸ ਅੱਗੇ ਆਉਣ ਹੀ ਨਹੀਂ ਦੇ ਰਹੀ। ਹਾਂ, ਪਿੱਛੇ ਹਲਕੇ ਦੇ
ਕਹਿੰਦੇ ਵੀ ਇਹ ਫਰਾਰ ਹੋ ਚੁੱਕੇ ਆ, ਇਹਦੇ ਬਾਰੇ ਕੀ ਕਹਿਣਾ ਤੁਹਾਨੂੰ?
ਕੋਈ ਫਰਾਰ ਨਹੀਂ ਹੋਏ ਜੀ, ਬਿਲਕੁਲ ਨਹੀਂ। ਇਹ ਝੂਠੇ ਕੇਸ ਬਣਾਉਣੇ ਆ ਜੀ ਪਠਾਨ ਮਾਜਰਾ ਸਾਹਿਬ ਤੇ, ਬੇਬੁਨਿਆਦ ਕੇਸ ਪਾ ਕੇ ਉਹਨਾਂ ਨੂੰ ਅੰਦਰ ਸੱਟਣਾ ਜੀ। ਕੋਈ ਫਰਾਰ ਨਹੀਂ ਬਿਲਕੁਲ ਹੀ। ਉਹ ਪਹਿਲਾਂ ਵੀ ਉਹਨਾਂ ਦੀ ਤੁਸੀਂ ਵੀਡੀਓ ਵੀ ਸੁਣ ਲਓ, ਹਮੇਸ਼ਾ ਸੱਚ ਲਈ ਉਹ ਬੋਲਦੇ ਨੇ, ਸੱਚ ਲਈ ਉਹ ਖੜੇ ਨੇ ਜੀ।
ਕਿੱਦਾਂ ਦਾ ਪ੍ਰੋਟੈਸਟ ਹੋਏਗਾ ਤੁਹਾਡੇ ਵੱਲੋਂ ਜੇ ਅਗਰ ਮਾਮਲਾ ਇੱਦਾਂ ਹੀ ਚੱਲਦਾ ਰਿਹਾ?
ਬਿਲਕੁਲ ਹੀ, ਅਸੀਂ ਦੁਬਾਰਾ ਕਿੰਨੇ ਕੁ ਦਿਨ ਲੱਗਣਗੇ ਜੀ, ਅਸੀਂ ਦੁਬਾਰਾ ਫੇਰ ਆਵਾਂਗੇ ਜੀ। ਠੀਕ ਹੈ ਨਾ, ਅਸੀਂ ਸੜਕ ਤੇ ਉਧਰ ਆਪਦੇ ਹਲਕੇ ਦੇ ਵਿੱਚ ਵੀ ਕਰਾਂਗੇ, ਸਨੌਰ ਹਲਕੇ ਦੇ ਵਿੱਚ ਵੀ ਅਸੀਂ ਮਤਲਬ ਕਰਾਂਗੇ ਜੀ।
ਤਾਂ ਜਿਹੜੇ ਬੰਦੇ ਸੀ, ਇਹ 10 ਬੰਦੇ ਇਨਕੁਆਇਰੀ ਦੇ ਸੰਬੰਧ ਚ ਆਏ ਸੀ। ਅਸੀਂ ਕਨਫਰਮ ਕਰਕੇ ਤੇ ਅੱਗੇ ਭੇਜਤੇ ਨੇ ਜਿਹੜੇ ਕੰਮ ਆਏ ਸੀ।
ਸਰ, ਪਹਿਲੇ ਵੀ ਜਿਹੜੇ ਬੱਸ ਦੇ ਵਿੱਚ ਲੈ ਕੇ ਗਏ ਉਹਨਾਂ ਨੂੰ?
ਉਹ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਅਸੀਂ ਇੱਥੇ ਇਕੱਠ ਨਹੀਂ ਹੋਣ ਦੇ ਸਕਦੇ, ਵੀ ਕੋਈ ਜਿਹੜੇ ਸਮਰਥਕ ਹੁੰਦੇ ਆ, ਉਹਦੇ ਸਾਰੇ ਤਰ੍ਹਾਂ ਦੇ ਬੰਦੇ ਹੁੰਦੇ ਆ। ਕਈ ਵਾਰੀ ਕਈ ਤਾਂ ਸਿਆਣੇ ਹੁੰਦੇ ਆ, ਕਈ ਛੋਟੀ ਮੰਡੀਰ ਪਾਰਟੀ ਹੈ, ਰਿਸਕ ਨਹੀਂ ਲਿਆ ਜਾ ਸਕਦਾ ਨਾ ਵੀ ਇੱਥੇ ਸ਼ਾਮ ਨੂੰ ਕੋਈ ਗੱਡੀਆਂ ਖੜੀਆਂ, ਕੋਈ ਪਬਲਿਕ ਪ੍ਰਾਪਰਟੀ ਨੂੰ ਡੈਮੇਜ ਕਰਨ ਲੱਗ ਜਾਣ, ਕੋਈ ਕਿਸੇ ਤਰ੍ਹਾਂ ਦਾ ਐਵੇਂ ਵਾਇਲੈਂਟ ਹੋ ਜਾਣ, ਠੀਕ ਹੈ। ਇਸ ਕਰਕੇ ਪੁਲਿਸ ਦੇ ਪ੍ਰਤੀ ਵੀ ਤਾਂ ਲੋਕਾਂ ਦਾ ਹਰ ਟਾਈਮ ਹੀ ਰੋਹ ਜਿਹਾ ਰਹਿੰਦਾ, ਤੇ ਇਸ ਕਰਕੇ ਪ੍ਰੀਵੈਂਸ਼ਨ ਲਈ ਹੀ ਉਹਨਾਂ ਨੂੰ ਇੱਥੋਂ ਲੈ ਕੇ ਗਏ।
ਸਰ, ਕਿਹਾ ਜਾ ਸਕਦਾ ਹੈ ਲਾਅ ਐਂਡ
ਹਾਂ, ਲਾਅ ਐਂਡ ਆਰਡਰ ਤਾਂ ਬਿਲਕੁਲ ਫੜਕਣ ਨਹੀਂ ਦਿੱਤੀ ਜਾਏਗੀ ਚਿੜੀ ਕਿਸੇ ਤਰ੍ਹਾਂ ਦੀ।
Law and order.